ਦੱਬ ਕੇ ਪਿੱਛੇ ਹਾਏ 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 ਹਾਏ, ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੇ ਬੀਡੀਪੀਓ ਆਫਿਸ ਦੇ ਵਿੱਚ। ਜੇ ਗੱਲ ਕਰੀਏ ਤਾਂ ਡੈਮੋਕ੍ਰੈਟਿਕ ਜਿਹੜਾ ਮਨਰੇਗਾ ਫਰੰਟ ਹੈ, ਉਹਨਾਂ ਵੱਲੋਂ ਪਿਛਲੀ ਵਾਰ ਵੀ ਧਰਨਾ ਲਾਇਆ ਗਿਆ ਸੀਗਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਪਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਪਿਛਲੀ ਵਾਰ ਵੀ ਪੂਰੀਆਂ ਨਹੀਂ ਹੋਈਆਂ ਤੇ ਇਸ ਵਾਰ ਜਿਹੜਾ ਫਿਰ ਤੋਂ ਜਿਹੜਾ ਧਰਨਾ ਦੇ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਨੇ ਇੱਕ ਵਾਰ ਦਿਖਾ ਦਿੱਤੀਆਂ ਜਾਣ ਕਿ ਕਿੰਨਾ ਕੁ ਜਿਹੜੀਆਂ ਮਹਿਲਾਵਾਂ ਨੇ ਉਰੇ ਪਹੁੰਚ ਚੁੱਕੀਆਂ ਨੇ। ਇਹਨਾਂ ਨੂੰ ਕਾਫੀ ਜਿਹੜੀਆਂ ਕੰਮ ਦੀਆਂ ਦਿੱਕਤਾਂ ਦੇ ਆਉਣ ਕਰਕੇ ਜਿਹੜਾ ਲਗਾਤਾਰ ਪਰੇਸ਼ਾਨੀਆਂ ਆਉਂਦੀਆਂ ਨੇ। ਇਹਨਾਂ ਵੱਲੋਂ ਆਰੋਪ ਲਗਾਏ ਸੀਗੇ ਕਿ ਜਿਹੜੀਆਂ ਜਾਲੀ ਹਾਜ਼ਰੀਆਂ ਪਾ ਕੇ ਸੈਕਟਰੀਆਂ ਵੱਲੋਂ ਜਿਹੜਾ ਜਾਲੀਆਂ ਹਾਜ਼ਰੀਆਂ ਪਾਈਆਂ ਜਾਂਦੀਆਂ ਨੇ, ਜਿਹੜੇ ਲੋਕ ਕੰਮ ਤੇ ਨਹੀਂ ਆਉਂਦੇ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਨੇ ਤੇ ਜਿਹੜੇ ਲੋਕ ਕੰਮ ਨੂੰ ਤਰਸਦੇ ਨੇ ਉਹਨਾਂ ਨੂੰ ਜਿਹੜਾ ਕੰਮ ਹੀ ਨਹੀਂ ਮਿਲਦਾ। ਮਹਿਲਾਵਾਂ ਵੀ ਉਰੇ ਕਾਫੀ ਮੌਜੂਦ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਵੱਲੋਂ ਕਿਉਂ ਅੱਜ ਜਿਹੜਾ ਇਹ ਧਰਨਾ ਲਾਇਆ ਗਿਆ।
ਰਹੇ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ, ਸਾਨੂੰ ਸੌ ਦਿਨ ਕੰਮ ਕੰਮ ਮਿਲਣਾ ਹੀ ਮਿਲਣਾ ਚਾਹੀਦਾ। ਬਾਕੀ ਸਾਡੀ ਦਿਹਾੜੀ ਬਹੁਤ ਘੱਟ ਆ।
ਕਿੰਨੇ ਕੁ ਟਾਈਮ ਤੋਂ ਪਰੇਸ਼ਾਨ ਹੋ ਰਹੇ ਹੋ?
ਇਹ ਜੀ ਬਹੁਤ ਟਾਈਮ ਤੋਂ ਹੋ ਰਿਹਾ ਸੀ, ਪੰਦਰਾਂ ਸਾਲ ਤੋਂ ਹੋ ਗਏ ਜੀ।
ਪਹਿਲਾਂ ਵੀ ਤੁਸੀਂ ਧਰਨਾ ਲਾਇਆ ਸੀ, ਕੋਈ ਰਿਜ਼ਲਟ ਨਹੀਂ ਨਿਕਲਿਆ?
ਨਹੀਂ ਜੀ, ਪਹਿਲਾਂ ਕੋਈ ਨਹੀਂ ਨਿਕਲਿਆ ਹੈਗਾ, ਨਾ ਪਹਿਲਾਂ ਧਰਨਾ ਲਾਇਆ ਜੀ, ਹੁਣ ਪੰਜ ਸਾਲ ਹੋ ਗਏ ਜੀ, ਪੰਜ ਸਾਲ ਲਗਾਤਾਰ ਲੱਗਦੇ ਨੇ ਧਰਨੇ।
ਪੰਜ ਸਾਲ ਤੋਂ ਪਰੇਸ਼ਾਨ ਹੋ ਰਹੇ, ਕਿਸੇ ਸਰਕਾਰ ਨੇ ਨਹੀਂ ਸੁਣੀ?
ਨਾ, ਸਾਡੀ ਕੋਈ ਨਹੀਂ ਸੁਣਦਾ।
ਹਾਂਜੀ, ਕੀ ਕਹੋਗੇ ਜੀ?
ਵੀਰ ਜੀ, ਇਹ ਅਸੀਂ ਜਿਹੜੇ ਜੀਆਰਐਸ ਨੇ ਬਹੁਤ ਧੱਕਾ ਕਰ ਰਹੇ ਨੇ ਸਾਡੇ ਨਾਲ। ਉਹ ਕਹਿੰਦੇ ਅਸੀਂ ਆਪਣੇ ਚਹੇਤੇ ਨਾਲ ਆ ਜਿਹੜਾ ਆਪ ਆ ਨਿਰਭੈ ਸਿੰਘ ਜਵੰਦਾ, ਇਹਦਾ ਭਾਈ ਆ ਗੁਰਮੀਤ ਸਿੰਘ ਫਤਿਹ ਮਾਜਰੀ ਤੋਂ, ਉਹ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਿਹਾ। ਆਪਣੇ ਚਹੇਤਿਆਂ ਦਾ ਉਹ ਕੰਮ ਕੱਢ ਰਿਹਾ। ਹੁਣ ਜੀਆਰਐਸ ਦੇ ਤਿੰਨ, ਇੱਕ ਮਸਟਾਲ ਦੇ ਵਿੱਚ ਤਿੰਨ ਜੀਆਂ ਦੀ ਹਾਜ਼ਰੀ ਲੱਗ ਰਹੀ ਆ। ਅਸੀਂ ਜਦੋਂ ਬੂਟੇ ਲਿਆਂਦੇ ਤੇ ਹਾਲੇ ਤੱਕ ਸਾਡੇ ਪੈਸੇ ਨਹੀਂ ਮਿਲੇ, ਨਾ ਕਿਰਾਏ ਦੇ ਮਿਲੇ। ਚਾਰ ਬੰਦੇ ਉੱਥੇ ਦਿਹਾੜੀ ਤੇ ਲਾਏ ਤੇ ਉਹ ਵੀ ਨਹੀਂ ਮਿਲੇ। ਏਪੀਓ ਕਹਿੰਦੇ ਨੇ, ਉਹਨੇ ਅ, ਸਰਪੰਚ ਤੋਂ ਫੋਨ ਕਰਾਤਿਆ, ਕਹਿੰਦੇ ਵੀ ਅਸੀਂ ਦਿੰਨੇ ਆ ਤੁਹਾਡੇ ਪੈਸੇ। ਉਹਨਾਂ ਨੇ ਸਰਪੰਚ ਸਾਹਿਬ ਨੇ ਫੋਨ ਕਰਿਆ, ਉਹ ਕਹਿੰਦੇ ਵੀ ਮੈਂ ਛੇ ਸੌ ਰੁਪਏ ਦੇਣਾ। ਮੇਰਾ ਛੇ ਸੌ ਥੋੜ੍ਹਾ ਬਣਦਾ ਜੀ, ਛੇ ਸੌ ਰੁਪਏ ਗੱਡੀ ਦਾ ਕਿਰਾਇਆ ਸੀਗਾ। ਜਿਹੜਾ ਮੈਂ ਚਾਰ ਬੰਦੇ ਦਿਹਾੜੀ ਮਜ਼ਦੂਰ ਲਾਏ ਆ, ਉਹਨਾਂ ਦੇ ਦਿਹਾੜੀ ਮੇਰਾ ਬਾਈ ਸੌ ਰੁਪਏ ਬਣਦਾ। ਅਸੀਂ ਰਿਟਰਨ ਦੇ ਵਿੱਚ ਇਹਨਾਂ ਖਿਲਾਫ ਅਰਜ਼ੀ ਦਿੱਤੀ ਹੋਈ ਆ, ਅ, ਡ- ਕਰੀ ਹੋਈ ਆ, ਹਾਲੇ ਤੱਕ ਸਾਡਾ ਕੋਈ ਇਨਸਾਫ ਨਹੀਂ।
ਕਿੰਨਾ ਟਾਈਮ ਹੋ ਗਿਆ ਅਰਜੀ ਦਿੱਤੇ ਨੂੰ?
ਇਹ ਹੋ ਗਿਆ ਜੀ ਬਾਈ ਨਵੰਬਰ ਨੂੰ ਦਿੱਤੀ ਹੈ ਜੀ।
ਕੋਈ ਸੁਣਵਾਈ ਨਹੀਂ ਹੋਈ, ਕੋਈ ਨਹੀਂ ਬੁਲਾਇਆ ਤੁਹਾਨੂੰ?
ਕੋਈ ਸੁਣਦਾ ਹੀ ਨਹੀਂ।
ਠੀਕ, ਦੇਖ ਸਕਦੇ ਹੋ ਲਗਾਤਾਰ ਜਿਹੜੀ ਬੀਡੀਪੀ ਆਫਿਸ ਦੇ ਵਿੱਚ ਕਰਪਸ਼ਨਾਂ ਨੂੰ ਲੈ ਕੇ ਕਾਫੀ ਜਿਹੜੇ ਲਗਾਤਾਰ ਮਸਲੇ ਨਜ਼ਰ ਨਜ਼ਰ ਆਉਂਦੇ ਨੇ, ਪਰ ਹਾਲੇ ਤੱਕ ਇਹ ਜਿਹੜੀਆਂ ਨੇ ਜਾਂਚ ਦਾ ਵਿਸ਼ਾ ਬਣੀਆਂ ਹੋਈਆਂ ਨੇ। ਦੂਸਰੀ ਵਾਰ ਧਰਨਾ ਲੱਗ ਚੁੱਕਿਆ, ਨਾ ਤਾਂ ਇਹਨਾਂ ਦੀ ਕੋਈ ਸੁਣਵਾਈ ਹੋ ਰਹੀ ਹੈ, ਨਾ ਹੀ ਕਿਸੇ ਪਾਸੇ ਸਰਕਾਰ ਦੇ ਵੱਲੋਂ ਹਾਲੇ ਤੱਕ ਦੇਖਿਆ ਜਾ ਰਿਹਾ। ਹਾਂਜੀ ਭਾਜੀ, ਕੀ ਕਹੋਗੇ?
ਚਲੋ, ਲਗਾਤਾਰ ਇਸ ਸਾਲ ਚ ਦੂਜਾ ਧਰਨਾ ਹੈਗਾ ਜੀ ਇਹ। ਪਿਛਲਾ ਅਸੀਂ ਤੇਈ ਅਗਸਤ ਨੂੰ ਦਿੱਤਾ ਧਰਨਾ, ਹੁਣ ਦੁਬਾਰਾ ਫੇਰ ਇੱਕ ਮਹੀਨੇ ਤਿੰਨ ਮਹੀਨਿਆਂ ਬਾਅਦ ਅਸੀਂ ਧਰਨਾ ਦੇ ਰਹੇ ਹਾਂ ਇਹ। ਅ, ਇਸ ਸਾਲ ਦੇ ਵਿੱਚ ਜਿਹੜਾ ਨਵਾਂ ਸੈਸ਼ਨ ਚੱਲ ਰਿਹਾ ਤੇ ਚੌਵੀ ਪੱਚੀ ਚ ਅਸੀਂ ਤੀਹ ਪਿੰਡਾਂ ਤੋਂ ਡਿਮਾਂਡ ਕਰੀ ਹੈ, ਕਾਨੂੰਨ ਮੁਤਾਬਕ ਅਰਜ਼ੀਆਂ ਦਿੱਤੀਆਂ ਨੇ। ਇੱਕ ਵੀ ਡਿਮਾਂਡ ਨੂੰ ਦਫ਼ਤਰ ਵੱਲੋਂ ਆਨਲਾਈਨ ਨਹੀਂ ਕੀਤਾ ਗਿਆ। ਜੇ ਕਿਸੇ ਪਿੰਡ 'ਚ ਕੰਮ ਵੀ ਦਿੱਤਾ ਗਿਆ, ਵੱਡੀ ਗਿਣਤੀ 'ਚ ਬੰਦਿਆਂ ਨੂੰ ਛੱਡਿਆ ਗਿਆ ਗਾ। ਜਿਹੜਿਆਂ ਦਾ ਕੰਮ ਕੱਢਿਆ ਗਿਆ ਉਹਨਾਂ ਨੂੰ ਲਿਖਤੀ ਜਾਣਕਾਰੀ ਨਹੀਂ ਦਿੱਤੀ, ਜਦੋਂ ਕਿ ਪਿਛਲੇ ਧਰਨੇ ਦੇ ਵਿੱਚ ਬੀਡੀਪੀਓ ਸੁਖਵਿੰਦਰ ਸਿੰਘ ਟਵਾਣਾ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਵੀ ਜੇ ਸਾਡੇ ਵੱਲੋਂ ਕੋਈ ਕਮੀ ਹੋਊਗੀ, ਅਸੀਂ ਆਪਣੇ ਅਧਿਕਾਰੀਆਂ ਤੇ ਕਾਰਵਾਈ ਕਰਾਂਗੇ। ਪਰ ਹੁਣ ਅੱਜ ਦੇ ਦਿਨ ਵੀ ਤੁਰੰਤ ਪੰਜ ਪਿੰਡਾਂ 'ਚ ਗੈਰ ਹਾਜ਼ਰੀ ਲੱਗ ਰਹੀ ਹੈ, ਜਿਸ 'ਚ ਪਚੱਤਰ ਦੇ ਕਰੀਬ ਵਰਕਰ ਨੇ, ਘਰੇ ਬੈਠੇ ਨੇ, ਕੰਮ ਨਿਕਲਿਆ ਹੋਇਆ। ਜੀਆਰਐਸ ਵੱਲੋਂ ਲਿਖਤੀ ਜਾਣਕਾਰੀ ਨਾ ਦੇਣ ਕਰਕੇ ਉਹਨਾਂ ਦੀਆਂ ਗੈਰ ਹਾਜ਼ਰੀਆਂ ਲੱਗ ਰਹੀਆਂ ਨੇ ਤੇ ਵੱਡੀ ਗਿਣਤੀ 'ਚ ਮੇਟ ਬਦਲੇ ਜਾ ਰਹੇ ਨੇ ਇਹਨਾਂ ਵੱਲੋਂ। ਅਸੀਂ ਇਹੀ ਮੇਟ ਬਦਲਣ ਦਾ ਮਤਲਬ ਇਹ ਹੈ, ਇਹਨਾਂ ਨੂੰ ਇਹ ਲੱਗਦਾ ਵੀ ਜੇ ਕੋਈ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ ਵੀ ਇਹਨਾਂ ਨੂੰ ਜਿਹੜਾ ਕੋਈ ਮਿਲਣਾ ਵਿੱਚੋਂ ਸਹਿਯੋਗ ਉਹ ਬੰਦ ਹੁੰਦਾਗਾ, ਕਿਉਂਕਿ ਕਾਨੂੰਨ ਮੁਤਾਬਕ ਜੇ ਕੋਈ ਬੰਦਾ ਕੰਮ ਕਰਦਾ ਤਾਂ ਉਹਨੂੰ ਸਿੱਧੇ ਪੈਸੇ ਉਹਦੇ ਅਕਾਊਂਟ 'ਚ ਜਾਣੇ ਨੇ।
ਇਹ ਵਜ੍ਹਾ ਕੀ ਹੈ ਮੇਟ ਬਦਲਣ ਦੀ?
ਅਸੀਂ ਜਿਹੜੀਆਂ ਸਮੱਸਿਆਵਾਂ ਸੀ ਬਾਈ ਨਵੰਬਰ ਨੂੰ ਐਸਡੀਐਮ ਸਮਾਣਾ ਦੇ ਵੀ ਧਿਆਨ ਚ ਲਿਆਂਦੀਆਂ, ਪਰ ਇੱਕ ਮਹੀਨਾ ਅੱਜ ਹੋਣ ਜਾ ਰਿਹਾ ਹੈਗਾ, ਕਿਸੇ ਦੇ ਕੰਨ ਤੇ ਜੂੰ ਨਹੀਂ ਉਰੇ ਸਰਕਰੀ, ਚਾਹੇ ਸਾਡੀ ਸੂਬੇ ਦੀ ਸਰਕਾਰ ਆ ਜਾਂ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਮੁਲਾਜ਼ਮ ਨੇ। ਇੱਥੇ ਬੰਦੇ ਆਉਂਦੇ ਨੇ ਇਕੱਠੇ ਹੋ ਕੇ ਤਾਂ ਇਹ ਕਹਿ ਦਿੰਦੇ ਨੇ ਜੀ ਫੰਡ ਨਹੀਂ ਹੈਗਾ, ਨਵੀਆਂ ਪੰਚਾਇਤਾਂ ਬਣੀਆਂ ਨੇਗੀਆਂ ਜਾਂ ਚੋਣਾਂ ਨੇ। ਅੱਜ ਵੀ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਧਰਨਾ ਨਾ ਦਿਓ, ਵੀ ਤੁਹਾਡੀ ਮੀਟਿੰਗ ਕਰਾ ਦਿੰਦੇ ਅੱਜ ਤੁਰੰਤ ਆ ਕੇ, ਜਦੋਂ ਕਿ ਮੀਟਿੰਗ ਦਾ ਐਲਾਨ ਹੋਏ ਅੱਜ ਪੰਦਰਾਂ ਦਿਨ ਹੋ ਗਏ। ਪਰ ਗੱਲ ਵਾਰੀ-ਵਾਰੀ ਉੱਥੇ ਲਿਜਾ ਕੇ ਕਹਿ ਦਿੰਦੇ ਨੇ ਵੀ ਅਸੀਂ ਵਿਕਾਸ ਵੱਡੇ ਪੱਧਰ ਤੇ ਕਰ ਰਹੇ ਹਾਂ, ਪਰ ਜਦੋਂ ਦੇਖਦੇ ਹਾਂ ਗਰੀਬ ਦਾ ਪਰਨਾਲਾ ਉੱਥੇ ਦਾ ਉੱਥੇ ਹੀ ਆ। ਹੱਕ ਮਿਲਣ ਦੇ ਬਾਵਜੂਦ ਵੀ ਵੀਹ ਸਾਲ ਹੋ ਗਏ, ਉੱਥੇ ਹੀ ਹੱਕ ਨੂੰ ਖੈਰਾਤ ਬਣਾ ਰੱਖਿਆ ਗਿਆ ਇਹਨਾਂ ਨੇ।
ਠੀਕ, ਦੇਖ ਸਕਦੇ ਹੋ ਲਗਾਤਾਰ ਕਰਪਸ਼ਨ ਨੂੰ ਲੈ ਕੇ ਕਾਫੀਆਂ ਗੱਲਾਂ ਹੁੰਦੀਆਂ ਨੇ। ਕਿਹਾ ਜਾਂਦਾ ਕਿ ਜਿਹੜੀਆਂ ਹਾਜ਼ਰੀਆਂ ਨੇ ਲਗਾਤਾਰ ਪੈ ਰਹੀਆਂ ਨੇ ਪਚੱਤਰ ਪਿੰਡਾਂ ਦੇ ਵਿੱਚੋਂ, ਲਗਾਤਾਰ ਕੁਝ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਘਰ ਬੈਠੇ ਹੀ ਜਿਹੜੀਆਂ ਖਾਤਿਆਂ ਦੇ ਵਿੱਚ ਸੈਲਰੀਆਂ ਪੈ ਰਹੀਆਂ ਨੇ। ਜਿਹੜੇ ਕੰਮ ਕਰਦੇ ਨੇ ਉਹ ਵਿਚਾਰੇ ਅੱਜ ਵੀ ਤਰਸਦੇ ਨਜ਼ਰ ਆਉਂਦੇ ਨੇ। ਸਰ, ਡੈਮੋਕ੍ਰੈਟਿਕ ਜਿਹੜੇ ਮਨਰੇਗਾ ਫਰੰਟ ਆ, ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਬੀਡੀਪੀ ਆਫਿਸ ਦੇ ਵਿੱਚ ਜਾਲੀ ਹਾਜ਼ਰੀਆਂ ਪਾ ਕੇ ਤੇ ਵੀ ਜਿਹੜੇ ਬੰਦੇ ਕੰਮ ਤੇ ਜਾ ਰਹੇ ਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਜਿਨ੍ਹਾਂ ਦੀ ਜਾਲੀ ਹਾਜ਼ਰੀ ਉਹਨਾਂ ਨੂੰ ਤਨਖਾਹ ਮਿਲੀ ਜਾ ਰਹੀ ਹੈ। ਸਰ, ਕੀ ਕਹੋਗੇ?
ਇਹਨਾਂ ਨੇ ਪਿਛਲੀ ਵਾਰ ਨਾ ਧਰਨਾ ਲਾਇਆ ਸੀਗਾ ਇੱਥੇ ਦਫ਼ਤਰ 'ਚ ਹੀ, ਉਹਦੇ ਸਬੰਧ 'ਚ ਇਹਨਾਂ ਦੇ ਸਾਰੇ ਜਿਹੜੇ ਯੂਨੀਅਨ ਦੇ ਇਹਨਾਂ ਦੇ ਨੁਮਾਇੰਦੇ ਨੇ, ਉਹ ਖੁਦ ਬੈਠ ਕੇ ਆਪ ਲੈਟਰ ਲਿਖਵਾ ਕੇ ਗਏ ਤੇ ਆਪਦੇ ਜਿਹੜਾ ਉਹਨਾਂ ਨੇ ਮੰਗ ਪੱਤਰ ਦੀ ਉਸ ਦੇ ਸਬੰਧ 'ਚ ਮਨਰੇਗਾ ਸਾਰੇ ਸੀ ਜਿਹੜੇ ਸਾਡੇ ਜੀਆਰਐਸ ਨੇ ਉਹਨਾਂ ਨੂੰ ਲੈਟਰ ਕੱਢਿਆ ਵੀ ਕੋਈ ਇਹੀ ਜਿਹੀ ਜੇ ਕੋਈ ਗਲਤੀ ਹੈ, ਮੁੜ ਕੇ ਇਹਨਾਂ ਨੇ ਕੋਈ ਸਾਡੇ ਇਹੀ ਜਿਹੀ ਗਲਤੀ ਧਿਆਨ 'ਚ ਨਹੀਂ ਲਿਆਂਦੀ।
ਜੀ
ਬਾਕੀ ਅੱਜ ਵਾਲੇ ਜਿਹੜੇ ਧਰਨੇ ਦੀ ਗੱਲ ਉਹ ਇਹ ਹੈ ਜੀ, ਦੇਖੋ ਇਹਨਾਂ ਨੇ ਕੋਈ ਸਾਨੂੰ ਦਫ਼ਤਰ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ।
ਸਰ, ਉਹ ਤਾਂ ਕਹਿ ਰਹੇ ਨੇ ਇਹ ਪੰਦਰਾਂ ਦਿਨ ਪਹਿਲਾਂ ਅਲਟੀਮੇਟਮ ਦਿੱਤਾ ਧਰਨੇ ਨੂੰ।
ਦਫ਼ਤਰ ਕੋਈ ਚਿੱਠੀ ਨਹੀਂ ਆਈ, ਕੋਈ ਕਿਸੇ ਕਿਸਮ ਦਾ ਕੋਈ ਇਹਨਾਂ ਨੇ ਸਾਨੂੰ ਉਹ ਨਹੀਂ ਦਿੱਤਾ। ਤੇ ਚਲੋ ਫਿਰ ਵੀ ਚਲੋ ਇਹਨਾਂ ਦਾ ਰਾਈਟ ਬਣਦਾ, ਕੋਈ ਗੱਲ ਨਹੀਂ, ਧਰਨਾ ਲਾ ਲਿਆ। ਪਰ ਗੱਲ ਇਹ ਹੈ ਵੀ ਹੁਣ ਇਲੈਕਸ਼ਨ ਚੱਲ ਰਹੀ ਹੈ, ਦੇਖੋ ਸ਼ਹਿਰਾਂ 'ਚ ਸਾਰੀਆਂ ਤੇ ਮੁਲਾਜ਼ਮਾਂ ਦੀਆਂ ਸਾਰੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਬੀਡੀਓ ਸਾਹਿਬ ਛੁੱਟੀ ਤੇ ਨੇ, ਇਸ ਕਰਕੇ ਇਹਨਾਂ ਦੇ ਅੱਜ ਦੇ ਧਰਨੇ ਬਾਰੇ ਕੋਈ ਮਤਲਬ ਆਪਾਂ ਕੋਈ ਇਹਨਾਂ ਨੂੰ ਅੱਗੇ ਤਰੀਕ ਬਾਰੇ ਇਹਨਾਂ ਦੀ ਕੋਈ ਮੀਟਿੰਗ ਤੈਅ ਕਰਨ ਵਾਸਤੇ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਲਈ ਵੀ ਭਾਈ ਆਪਾਂ ਜਨਵਰੀ ਦੇ ਕੋਈ ਪਹਿਲੇ ਹਫ਼ਤੇ 'ਚ ਇਹਨਾਂ ਨੂੰ ਮੀਟਿੰਗ 'ਚ ਬੁਲਾ ਲਾਂਗੇ, ਉੱਥੇ ਬੈਠ ਕੇ ਆਪਾਂ ਬੀਡੀਓ ਸਾਹਿਬ ਵੀ ਹੋਣਗੇ ਤੇ ਏਪੀਓ ਸਾਹਿਬ ਵੀ ਹੋਣਗੇ ਤੇ ਜਿਵੇਂ ਵੀ ਇਹਨਾਂ ਦੀ ਕੋਈ ਮੰਗ ਹੋਊਗੀ ਉਹਨੂੰ ਸ਼ਾਰਟ ਆਊਟ ਕਰ ਲਾਂਗੇ।
ਨਹੀਂ, ਫਿਲਹਾਲ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.